ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਸੁਣਾਉਣੇ ਪੁਰਾਣੀਆਂ ਹਿਸਟਰੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਚੈਨਲ ਸਿੱਧੂ ਬਾਈ ਚੈਨਲ ਹੈ, ਸਬਸਕ੍ਰਾਈਬ ਵੀ ਕਰ ਦਿਓ, ਲਾਇਕ ਵੀ ਕਰਿਓ, ਅੱਗੇ ਸ਼ੇਅਰ ਵੀ ਕਰ ਦਿਓ। ਪਿਛਲੇ ਅੱਜ ਤੋਂ 50-60 ਸਾਲ ਪੁਰਾਣਾ ਗੱਲਾਂ ਤੁਹਾਨੂੰ ਸੁਣਾਉਂਦੇ ਆ, ਜਿਹੜੀਆਂ ਕਿ ਜਦੋਂ ਬੰਦੇ ਨੇ ਜਾਂ ਸਹੁਰਿਆਂ ਨੂੰ ਜਾਂ ਕੋਈ ਇਹੋ ਜਿਹੀ ਆਪਦੀ ਰਿਸ਼ਤੇਦਾਰੀ ਜਾਣਾ ਜਿੱਥੇ ਕਿ ਆਮ ਰਿਸ਼ਤੇਦਾਰੀ ਹੁੰਦੀ ਸੀ, ਉੱਥੇ ਲੜ ਛੱਡ ਕੇ ਪੱਗ ਬੰਨ੍ਹਣੀ, ਚਾਦਰਾ ਕਮੀਜ਼ ਪਾ ਕੇ, ਵਧੀਆ ਲੀੜੇ ਪਾ ਕੇ ਅਤੇ ਕੱਢਵੀਂ ਜੁੱਤੀ, ਕੈਂਠਾ ਗਲ 'ਚ ਪਾ ਕੇ ਜਾਣਾ। ਅਤੇ ਉੱਧਰ ਜਨਾਨੀ ਦੇ ਹੁੰਦੇ ਸੀ ਸੱਗੀ ਫੁੱਲ, ਵਧੀਆ ਕੱਢਵੇਂ ਲੀੜੇ ਹੋਣੇ, ਘੱਗਰਾ ਹੋਣਾ ਕਾਲਾ ਸੂਫ ਦਾ ਜਿਹਨੂੰ ਕਹਿ ਦਿੰਦੇ, ਉਹਦੀ ਧਾਰੀ ਹੁੰਦੀ ਸੀ ਵਿਚਾਲੇ ਕੱਢਵੀਂ ਜੀ, ਉਹ ਆਮ ਬੁੱਢੀਆਂ ਦੇ ਪਾਇਆ ਹੁੰਦਾ, ਹਰੇਕ ਬੁੜੀ ਕੋਲੇ ਘੱਗਰਾ ਹੁੰਦਾ ਸੀ। ਰੋਟੀ ਟੁੱਕ ਲੈ ਕੇ ਜਾਣਾ ਤਾਂ ਵੀ ਉਹ ਘੱਗਰਾ ਪਾ ਕੇ ਜਾਣਾ, ਪਤਾ ਹੁੰਦਾ ਸੀ ਵੀ ਇਹ ਪਿੰਡ ਦੀ ਬਹੂ ਆ। ਅਤੇ ਜੇ ਬੰਦੇ ਨੇ ਜਾਣਾ ਨਾ ਲਾਮ ਜਾ ਕੇ ਰਿਸ਼ਤੇਦਾਰੀ ਸਹੁਰੀ ਜਾ ਕੇ ਬਹਿਣਾ, ਜਦੋਂ ਆਮ ਪਤਾ ਲੱਗ ਜਾਂਦਾ ਹੁੰਦਾ ਸੀ ਵੀ ਪ੍ਰਾਹੁਣਾ ਆਇਆ ਇਹਨਾਂ ਦਾ, ਫਲਾਨਿਆਂ ਦਾ ਪ੍ਰਾਹੁਣਾ ਇਹ। ਉਹਨੂੰ ਮੰਜਾ ਵਿਛਾ ਕੇ ਉੱਤੇ ਦਰੀ ਦੇ ਉੱਤੇ ਤਲਾਈ ਵਿਛਾ ਕੇ ਵਧੀਆ ਵਿਛਾਈ ਸਿਰਹਾਣਾ ਦੇ ਕੇ ਅਤੇ ਉਹਦੇ ਉੱਤੇ ਉਹਨੇ ਬਹਿ ਜਾਣਾ। ਬੈਠ ਕੇ ਅਤੇ ਗਰਮੀ ਹੁੰਦੀ ਪੱਖੀ ਪੁੱਖੀ ਝੱਲਣ ਨੂੰ ਦੇਣੀ, ਸਿਆਲ ਹੁੰਦਾ ਸੀ ਕੱਪੜਾ ਰੱਖ ਦੇਣਾ ਉੱਤੇ ਲੈਣ ਵਾਸਤੇ। ਐਂ ਸਾਧ ਸੰਗਤ ਬਹੁਤ ਇੱਜ਼ਤ ਕਰਦੇ ਸੀ ਪ੍ਰਾਹੁਣੇ ਦੀ। ਜੇ ਪ੍ਰਾਹੁਣਾ ਜਿੱਥੇ ਗਿਆ ਤਾਂ ਜਿਹੜੇ ਗੁਆੜ ਦੇ ਬੰਦੇ ਹੁੰਦੇ ਸੀ ਨਾ, ਉਹਨਾਂ ਨੂੰ ਪਤਾ ਹੁੰਦਾ ਸੀ ਵੀ ਆਹ ਫਲਾਨਿਆਂ ਦਾ ਪ੍ਰਾਹੁਣਾ। ਬਹੁਤ ਉਹਦਾ ਸਤਿਕਾਰ ਕਰਦੇ ਹੁੰਦੇ ਸੀ। ਕਹਿਣਾ ਅਸੀਂ ਰੋਟੀ ਕਰਨੀ ਆ ਅੱਜ, ਕਈ ਘਰਾਂ ਦਿਆਂ ਨੇ ਆਪਣੇ ਨੇੜੇ ਨੇੜੇ ਦੇ ਘਰਾਂ ਨੇ ਸਾਰਿਆਂ ਨੇ ਕਹਿਣਾ ਅਸੀਂ ਰੋਟੀ ਕਰਨੀ ਆ, ਫਲਾਨਿਆਂ ਦਾ ਪ੍ਰਾਹੁਣਾ ਆਇਆ। ਅਤੇ ਇੱਧਰ ਜੋ ਨਵੀਂ ਵਿਆਹੀ ਬਣ ਕੇ ਆਉਣੀ, ਸਹੁਰੀ ਆਉਣੀ, ਇੱਥੇ ਆਪਣੇ ਸਰੀਕੇ ਨੇ ਰੋਟੀਆਂ ਕਰਨੀਆਂ, ਕਹਿਣਾ ਵੀ ਅਸੀਂ ਰੋਟੀ ਕਰਨੀ ਆ, ਮਤਲਬ ਸਾਡਾ ਇਹ ਆਇਆ, ਨਵੀਂ ਵਿਆਹ ਕੇ ਆਈ ਆ, ਅਸੀਂ ਰੋਟੀ ਕਰਨੀ ਆ। ਹੁਣ ਤਾਂ ਹੀ ਕਰਦੇ, ਹੁਣ ਤਾਂ ਸ਼ਾਇਦ ਕੋਈ ਕਰਦਾ ਹੋਵੇ ਕਿ ਨਾ ਕਰਦਾ ਹੋਵੇ, ਕਈਆਂ ਪਿੰਡਾਂ 'ਚ ਤਾਂ ਹਾਲੇ ਇਹ ਰੌਂਸ ਹੈਗੀ ਆ ਰੋਟੀ ਕਰਨ ਦੀ, ਅਤੇ ਵੈਸੇ ਹੁਣ ਇਹ ਚੱਕੀਆਂ ਹੀ ਗਈਆਂ ਵਾਲੀਆਂ। ਅਤੇ ਉਦੋਂ ਪਤਾ ਲੱਗ ਜਾਂਦਾ ਹੁੰਦਾ ਸੀ ਵੀ ਫਲਾਨਿਆਂ ਦਾ ਪ੍ਰਾਹੁਣਾ ਆਇਆ। ਅਤੇ ਪ੍ਰਾਹੁਣੇ ਨੇ ਵੀ ਸਾਧ ਸੰਗਤ ਦੇ ਜੋ ਸਾਲੀਆਂ ਨੇ ਇਕੱਠੀਆਂ ਹੋ ਜਾਣਾ, ਟਿੱਚਰਾਂ ਮਖੌਲ ਕਰਨ ਲੱਗੇ, ਉਹਨੇ ਵੀ ਕਰੀ ਜਾਣੀਆਂ। ਕੋਈ ਗੁੱਸਾ ਨਹੀਂ ਸੀ ਕਰਦਾ ਹੁੰਦਾ, ਇਹੋ ਜਿਹਾ ਮਖੌਲ ਨਹੀਂ ਸੀ ਕੋਈ ਕਰਦਾ ਜਿਹੜਾ ਕਿ ਕਿਸੇ ਦੀ ਸ਼ਾਨ ਦੇ ਖਿਲਾਫ ਜਾਵੇ। ਉਹਨੂੰ ਬਥੇਰਾ ਕਹਿਣਾ ਤੇਰੀ ਮਾਂ ਇਹੋ ਜਿਹੀ, ਤੇਰੀ ਭੈਣ ਇਹੋ ਜਿਹੀ, ਤੇਰੀ ਫਲਾਨਾ ਢੀਂਗੜਾ, ਉਹਨੇ ਅਗਾਂਹ ਉਹਨਾਂ ਨੂੰ ਕਹੀ ਜਾਣਾ। ਅਤੇ ਇਸ ਤਰ੍ਹਾਂ ਮੰਜੇ ਵਿਛਾ ਦੇਣੇ ਉੱਤੇ, ਕੋਈ ਮਾੜੇ ਮੋਟੇ ਸੇਬੇ ਜਿਹੇ ਪੁਣ ਕੇ ਮੰਜਾ ਬਣਾ ਕੇ ਅਤੇ ਦਰੀ ਬਣਾ ਕੇ, ਜਿਹੜੇ ਅਣਭੋਲ ਬੰਦੇ ਹੁੰਦੇ ਸੀ ਉਹ ਵਿਚਾਰੇ ਨੇ ਬਹਿਣਾ ਅਤੇ ਉਹ ਥੱਲੇ ਡਿੱਗ ਪੈਣਾ ਅਤੇ ਕੁੜੀਆਂ ਨੇ ਤਾੜੀਆਂ ਮਾਰ ਮਾਰ ਹੱਸਣਾ। ਅਤੇ ਜਾਂ ਕੁਰਸੀ ਉਹੋ ਜਿਹੀ ਬਣਾ ਦੇਣੀ, ਕਹਿਣਾ ਆ ਜਾ ਵੀ ਫਲਾਨੇ ਬਾਈ ਇੱਥੇ ਬੈਠ ਕੁਰਸੀ 'ਤੇ, ਜੀਜਾ ਜੀ ਕੁਰਸੀ 'ਤੇ ਬੈਠੋ। ਉਹਨੇ ਬਹਿਣਾ, ਉਹਦੇ 'ਤੇ ਡੱਕਿਆਂ ਦੀ ਰੱਖੀ ਹੁੰਦੀ ਸੀ, ਉਹਨੇ ਡਿੱਗ ਪੈਣਾ, ਤਾੜੀ ਮਾਰ ਮਾਰ ਕੇ ਹੱਸਣਾ।
ਅਤੇ ਜਾਂ ਜੇ ਸਾਲੀ ਨੇ ਪਤਾ ਕੀ ਕਰਨਾ, ਅਤੇ ਸੇਵੀਆਂ ਬਣਾ ਦੇਣੀਆਂ ਘਿਓ ਚੰਗਾ ਪਾ ਕੇ ਅਤੇ ਚੌਂਚਾ ਦੇ ਦੇਣਾ, ਥਾਲੀ 'ਚ ਪਾ ਕੇ ਸੇਵੀਆਂ ਦੇ ਦੇਣੀਆਂ ਅਤੇ ਪ੍ਰਾਹੁਣੇ ਜਦੋਂ ਖਾਣੀਆਂ, ਹੁਣ ਚੰਗਾ ਘਿਓ ਪਿਆ ਹੋਇਆ, ਘਿਓ ਕਿ ਉਦੋਂ ਆਮ ਹੁੰਦਾ ਸੀ ਘਿਓ ਹਰੇਕ ਦੇ ਘਰੇ, ਸੇਵੀਆਂ 'ਚ ਘਿਓ ਪਾ ਦੇਣਾ ਅਤੇ ਉਹ ਘਿਓ ਜਦੋਂ ਉਹਦੇ ਬਾਹਲੀਆਂ ਤਰੀਆਂ ਜਿਹੀਆਂ ਸੇਵੀਆਂ ਹੋ ਜਾਂਦੀਆਂ ਸੀ ਅਤੇ ਹੁਣ ਉਹ ਚੌਂਚੇ 'ਤੇ ਚੜ੍ਹਾਵੇ ਚੜ੍ਹਦੀਆਂ ਨਹੀਂ, ਨਾ ਉਹ ਜਗਦਾ ਵਿਚਾਰਾ ਮੂੰਹ ਲਾਉਂਦਾ ਥਾਲੀ ਨੂੰ, ਨਾ ਆਪਾਂ ਆਮ ਤਾਂ ਦੱਸਦੇ ਹਾਂ ਜੇ ਖੀਰ ਵੀ ਪਤਲੀ ਹੋਵੇ ਆਪਾਂ ਮੂੰਹ ਲਾ ਕੇ ਪੀ ਜਾਂਦੇ ਹਾਂ ਕੌਲੇ ਥਾਲ ਨੂੰ, ਅਤੇ ਜਾਂ ਇੱਧਰ ਲਾ ਵੀ ਜੇ ਪ੍ਰਾਹੁਣਾ ਗਿਆ ਹੁਣ ਉਹਨੇ ਤਾਂ ਮੂੰਹ ਨਹੀਂ ਲਾਉਣਾ, ਉਹਨੇ ਤਾਂ ਖਾਣੀਆਂ ਵਿਚਾਰੇ ਨੇ। ਅਤੇ ਉਹਨੇ ਭਾਈ ਦੂਜਾ ਨਾ ਜੱਕਦੇ ਨੇ ਖਾਣੀਆਂ ਅਤੇ ਨਾ ਛੱਡਣੀਆਂ, ਜੇ ਚੜ੍ਹਨੀਆਂ ਵੀ ਚੌਂਚੇ 'ਤੇ ਚਾਰ ਕੁ ਚੜ੍ਹਨੀਆਂ, ਉਹ ਫੇਰ ਡਿੱਗ ਪੈਂਦੀਆਂ ਸੀ ਮੂੰਹ 'ਚ ਪਾਉਂਦੇ ਪਾਉਂਦੇ ਅਤੇ ਕੁੜੀਆਂ ਨੇ ਕੋਲੇ ਖੜ੍ਹੀਆਂ ਨੇ ਹੱਸੀ ਜਾਣਾ। ਇਸ ਤਰ੍ਹਾਂ ਦੀਆਂ ਟਿੱਚਰਾਂ ਮਖੌਲ ਹੁੰਦੇ ਹੁੰਦੇ ਸੀ। ਜਾਂ ਕਹਿੰਦੇ ਮੱਕੀ ਦੀਆਂ ਰੋਟੀਆਂ ਲਾਉਣੀਆਂ ਅਤੇ ਗੋਭੀ ਦੀ ਦਾਲ ਰੱਖ ਦੇਣੀ, ਨਾ ਬੁਰਕੀ 'ਤੇ ਗੋਭੀ ਦੀ ਦਾਲ ਚੜ੍ਹੇ ਅਤੇ ਨਾ ਮੱਕੀ ਦੀ ਰੋਟੀ 'ਤੇ ਮਤਲਬ ਉਹ ਟੁੱਟ ਜਾਂਦੀ ਹੁੰਦੀ ਸੀ ਵਿਚਾਲਿਓਂ ਬੁਰਕੀ, ਜੇ ਉਹਨੇ ਚੜ੍ਹਾਉਣੀ ਵੀ ਤਾਂ, ਜਾਂ ਤਰੀ ਵਾਲੀ ਦਾਲ ਬਣਾਉਣੀ ਉਹ ਨਹੀਂ ਸੀ ਮੱਕੀ ਦੀ ਰੋਟੀ 'ਤੇ ਚੜ੍ਹਦੀ ਹੁੰਦੀ। ਇਸ ਤਰ੍ਹਾਂ ਦੇ ਮਖੌਲ ਕੁੜੀਆਂ ਕਰਦੀਆਂ ਹੁੰਦੀਆਂ ਸੀ। ਅਤੇ ਪ੍ਰਸ਼ਾਦ ਬਣਾ ਕੇ ਦੇਣਾ ਆਏ ਨੂੰ ਪ੍ਰਾਹੁਣੇ, ਜਾਂ ਸ਼ੱਕਰ ਪਾ ਕੇ ਦੇਣੀ। ਮਗਰ ਆਪਣੇ ਵਰਗੇ ਪਰਿਵਾਰ ਨੇ ਜਿਹੜੇ ਬੈਠੇ ਹੁੰਦੇ ਸੀ ਜਵਾਕ ਘਰ ਦੇ, ਉਹਨਾਂ ਨੇ ਕਹਿਣਾ ਅੱਜ ਫੁੱਫੜ ਆਇਆ ਅਤੇ ਆਪਾਂ ਜਦੋਂ ਜਾਂ ਆਪਾਂ ਨੂੰ ਨਾ ਸ਼ੱਕਰ ਮਿਲੂਗੀ, ਨਿੱਕੇ ਹੁੰਦਿਆਂ ਨੇ ਕਰਨਾ। ਅਤੇ ਕਈ ਵਾਰ ਜਿਹੜੇ ਇਹ ਬੰਦੇ ਹੁੰਦੇ ਉਹ ਛੱਡ ਦਿੰਦੇ ਹੁੰਦੇ ਸੀ ਖਾਂਦੇ ਖਾਂਦੇ ਵੀ ਚਲੋ ਮੈਂ ਤਾਂ ਬਸ ਇੰਨੀ ਕੁ ਹੀ ਖਾਣੀ ਹੈ। ਕਈ ਤਾਂ ਮਾਂ ਦੇ ਪੁੱਤ ਉਂਗਲੀ ਲਪੇਟ ਦਿੰਦੇ ਸੀਗੇ। ਸਾਡੇ ਭਾਈ ਸਾਡਾ ਮਾਮਾ ਬਹੁਤ ਹਸਾਉਂਦਾ ਹੁੰਦਾ ਸੀ, ਭਾਗ ਮਾਮਾ ਸਾਡਾ। ਉਹਨੇ ਕੀ ਕਰਿਆ ਅਤੇ ਸਾਡਾ ਭਾਈ ਗੁਰਦਿਆਲ ਚਾਚਾ ਗਿਆ ਸਹੁਰੀਂ ਅਤੇ ਸਾਡੀ ਨਾਨੀ ਨੇ ਅਤੇ ਭਾਈ ਉਹਨੂੰ ਪਾ ਤੀ ਸ਼ੱਕਰ। ਮਾਮੇ ਹੁਣੀ ਸੀ ਛੋਟੇ ਉਦੋਂ। ਇਹ ਕਹਿੰਦੇ ਮਾਮਾ ਸੁਣਾਉਂਦਾ ਹੁੰਦਾ ਸਾਡਾ, ਕਹਿੰਦਾ ਅਸੀਂ ਬੈਠੇ ਸੀ ਅੱਗੇ ਵੀ ਗੁਰਦਿਆਲ ਆਇਆ ਅਤੇ ਵੀ ਹੁਣ ਸ਼ੱਕਰ ਬੁੜੀਆਂ ਨੇ ਪਾਉਣੀਆਂ ਆਪਾਂ ਨੂੰ ਵੀ ਦੇਣਗੀਆਂ। ਕਹਿੰਦਾ ਉਹਨੂੰ ਮੰਜੇ 'ਤੇ ਬੈਠਾ ਅਤੇ ਭਾਈ ਉਹਨੂੰ ਰੋਟੀ ਪਾ ਤੀ, ਸ਼ੱਕਰ ਧਰਤੀ, ਕੌਲਾ ਮੂਹਰੇ ਵੱਡਾ। ਕਹਿੰਦਾ ਭਾਈ ਉਹ ਤਾਂ ਅਸੀਂ ਝਾਕੀ ਗਏ ਬੈਠੇ ਵੀ ਚੱਲ ਛੱਡੂਗਾ ਵੀ ਫਿਰ ਅਸੀਂ ਵੀ ਖਾਵਾਂਗੇ। ਹੁਣ ਉਹਨੇ ਜਿਹੜੇ ਬੰਦੇ ਦੀ ਖੁਰਾਕ ਜ਼ਿਆਦਾ, ਸਾਡੇ ਚਾਚੇ ਦੀ ਖੁਰਾਕ ਬਹੁਤ ਜ਼ਿਆਦਾ ਸੀ, 6 6.5 ਫੁੱਟ ਕੱਦ ਸੀ, ਨਰੋਆ ਬਹੁਤ ਸੀ ਯਾਰ। ਵੈਸੇ ਸਾਡੇ ਚਾਚੇ ਨੂੰ ਤਾਂ ਸਾਰੇ ਨਰੋਏ ਸੀ, ਤਾਏ ਬਾਪੂ ਹੁਣੀ। ਅਤੇ ਉਹ ਜਦੋਂ ਭਾਈ ਪਾਈ ਸ਼ੱਕਰ ਅਤੇ ਸਾਡਾ ਗੁਰਦਿਆਲ ਚਾਚਾ ਤਾਂ ਸਾਰੀ ਹੀ ਖਾ ਗਿਆ, ਵਿਚਾਲੜੀ ਉਂਗਲ ਕੌਲੇ 'ਚ ਆਇਆ ਫੇਰੇ ਟਕਾ ਟਕਾ ਕੇ। ਸਾਡਾ ਭਾਗ ਮਾਮਾ ਸੀ ਟਿੱਚਰੀ, ਉਹ ਦੂਜੇ ਨੂੰ ਕਹਿੰਦਾ ਆ ਜਾਓ ਭੱਜਿਓ ਓਏ ਭੈਣ ਦੇਣਿਓ, ਇਹ ਤਾਂ ਖਾਈ ਜਾਂਦਾ ਓਏ ਇਕੱਲਾ ਹੀ ਸਾਰਾ ਹੀ ਆਹ ਕੌਲਾ ਚੱਕੀ ਫਿਰਦਾ ਓਏ, ਉਹ ਇਹ ਤਾਂ ਸਾਰੇ ਹੀ ਖਾ ਗਿਆ ਓਏ, ਓਏ ਆ ਜਾਓ ਆਪਾਂ ਨੂੰ ਵੀ ਖਾ ਜੂ ਇਹ ਤਾਂ, ਆਪਾਂ ਨੂੰ ਕਿੱਥੇ ਇਹਨੇ ਸ਼ੱਕਰ ਛੱਡਣੀ ਆ। ਭਾਈ ਇੰਨਾ ਹਸਾਏ ਮਾਮੇ ਨੇ ਅਤੇ ਇੰਨਾ ਹਸਾਏ ਬਾਹਲੇ ਜਾਣੀ। ਹੁਣ ਤੂੰ ਹਿਸਾਬ ਲਾ ਵੀ ਜਦੋਂ ਇਹੋ ਜਿਹੀਆਂ ਟਿੱਚਰਾਂ ਕਰਦੇ ਹੁੰਦੇ ਸੀਗੇ ਅਤੇ ਭਾਈ ਗੁਰਦਿਆਲ ਚਾਚੇ ਨੂੰ ਬਹੁਤ ਟਿੱਚਰਾਂ ਕਰੀਆਂ। ਫਿਰ ਕੇਰਾਂ ਕਹਿੰਦਾ ਸਾਡੇ ਕੋਲੇ ਭਾਈ ਫੇਰ ਆ ਗਿਆ ਇਹ, ਫੇਰ ਆ ਕੇ ਗਰਮੀ ਦੀ ਰੁੱਤ ਸੀ ਅਤੇ ਕਹਿੰਦਾ ਗਰਮੀ ਦੀ ਰੁੱਤ ਦੇ ਵਿੱਚ ਉਦੋਂ ਪੱਖੇ ਪੁੱਖੇ ਬਿਰਲੇ ਹੀ ਹੁੰਦੇ ਸੀਗੇ, ਜਵਾਕ ਛੋਟੇ ਸੀ ਮਾਮੇ ਦੇ। ਮਾਮੀ ਕਹਿੰਦੀ ਵੀ ਇਉਂ ਕਰ ਵੀ ਗੁਰਦਿਆਲ ਆਇਆ ਅੱਜ ਅਤੇ ਤੂੰ ਪੱਖਾ ਫੜ ਲਿਆ ਕਿਸੇ ਤੋਂ ਗੁਆਂਢੀਆਂ ਦਿਓ।
ਉਹ ਭਾਈ ਪੱਖਾ, ਉਹ ਕਹਿੰਦਾ ਤੂੰ ਛੱਡ ਖੜਾ, ਪੱਖਾ ਫੜਿਆ ਹੀ ਪਿਆ, ਤੂੰ ਕਹਿੰਦਾ ਮੈਨੂੰ 10 ਰੁਪਈਏ 5 ਰੁਪਈਏ ਫੜਾ ਦੋ, 5 ਹੀ ਬੜੇ ਸੀ। ਉਹ ਗਿਆ ਦੁਕਾਨ ਤੋਂ ਅਤੇ ਲਵੇ ਲਵੇ ਜੇ ਕੱਦੂ ਲੈ ਆਇਆ 4-5, ਕਹਿੰਦਾ ਬਣਾ ਚੰਗਾ ਮਸਾਲਾ ਮਸੂਲਾ ਪਾ ਕੇ, ਕਹਿੰਦਾ ਪੱਖੇ ਦੀ ਲੋੜ ਹੀ ਨਹੀਂ। ਉਹ ਕਹਿੰਦੀ ਚੱਲ ਠੀਕ ਆ ਭਾਈ। ਦਾਰੂ ਹੁੰਦੀ ਸੀ ਘਰ ਦੀ, ਉਹਨੇ ਕੀ ਕਰਿਆ ਭਾਈ, ਕੱਦੂ ਵਧੀਆ ਮਸਾਲਾ ਮਸੂਲਾ ਲਾ ਕੇ ਤੇ ਭਾਈ ਦੇ 2-3 ਲਵਾ ਤੇ ਪੈਗ ਅਤੇ ਕੱਦੂਆਂ ਦੀ ਦਾਲ ਬਣੀ। ਚਾਚਾ ਭਾਈ ਰੋਟੀਆਂ 5-6 ਖਾ ਕੇ ਅਤੇ ਆਰਾਮ ਨਾਲ ਪੈ ਗਿਆ ਅਤੇ ਪੱਖਾ ਕਰਤਾ ਚਾਚੇ ਵੱਲ ਨੂੰ ਬਿੰਦ ਕੁ। ਉਹ ਸੌਂ ਗਿਆ ਭਾਈ। ਚਾਚਾ ਤਾਂ ਹੁਣ ਮਾਰੇ ਘਰਾੜੇ, ਪੱਖਾ ਲਾ ਲਿਆ ਉਹਨੇ, ਕਹਿੰਦਾ ਲਾ ਪਰੇ, ਕਹਿੰਦਾ ਲਾ ਜਵਾਕਾਂ 'ਤੇ। ਭਾਈ ਉਹ ਹੁਣ ਪੈਗ ਲੱਗੇ ਸੀ, ਉਦੋਂ ਰੋਟੀ ਖਾਧੀ ਸੀ ਚੰਗੀ ਰੱਜ ਕੇ ਅਤੇ ਭਾਈ ਨੀਂਦ ਆ ਗਈ। ਨੀਂਦ ਆਈ ਅਤੇ ਪੱਖਾ ਚੱਕ ਕੇ ਉਹਦੇ ਮਾਮੇ ਨੇ ਜਵਾਕਾਂ 'ਤੇ ਕਰ ਲਿਆ। ਕਹਿੰਦਾ ਕਿਉਂ ਦੇਖੀ ਸਕੀਮ? ਕਹਿੰਦਾ ਨਾ ਆਰਾਮ ਨਾਲ ਪਿਆ ਦੇਖ ਲਾ, ਕੋਈ ਮੱਛਰ ਮੁੱਛਰ ਦਾ ਫਿਕਰ ਨਹੀਂ। ਅਤੇ ਕਹਿੰਦਾ ਲਾ ਜਵਾਕ ਆਰਾਮ ਨਾਲ ਸਾਰੀ ਰਾਤ ਪਏ। ਤੜਕੇ ਉੱਠਿਆ, ਕਹਿੰਦਾ ਉੱਠ ਕਹਿੰਦਾ ਹਾਂ ਹਾਂ ਤਾਂ ਰਾਤ ਵੀ ਨਜ਼ਾਰਾ ਬੜਾ ਆਇਆ, ਬੜਾ ਵਧੀਆ ਪੱਖੇ ਦੀ ਤੁਹਾਡੇ ਦੀ ਹਵਾ ਸੀ। ਉਹ ਕਹਿੰਦਾ ਭੜੂਆ ਲਾਇਆ ਤਾਂ ਤੇਰੇ 5 ਮਿੰਟ ਆ ਤੇਰੇ 'ਤੇ, ਅਤੇ ਕਹੀ ਜਾਂਦਾ ਤੂੰ ਪੱਖੇ ਦੀ ਹਵਾ ਬੜੀ, ਨੀਂਦ ਬੜੀ। ਨੀਂਦ ਤਾਂ ਆਉਣੀ ਯਾਰ ਜਦੋਂ ਬੰਦੇ ਨੂੰ। ਉਦੋਂ ਪਹਿਲੀਆਂ ਦੇ ਵਿੱਚ ਆਪਾਂ ਹੁਣ ਖੇਤਾਂ 'ਚ ਵੀ ਪੈਂਦੇ ਰਹੇ ਹਾਂ, ਮੱਛਰ ਮੁੱਛਰ ਦੇ ਵਿੱਚ ਨੀਂਦ ਆ ਜਾਂਦੀ ਸੀ। ਮੱਛਰਦਾਨੀਆਂ ਵੀ ਆ, ਫੌਜੀਆਂ ਤੋਂ ਪਤਾ ਲੱਗਿਆ ਵੀ ਮੱਛਰਦਾਨੀਆਂ ਹੁੰਦੀਆਂ। ਪਹਿਲਾਂ ਤਾਂ ਮੱਛਰਦਾਨੀਆਂ ਦਾ ਵੀ ਨਹੀਂ ਸੀ ਪਤਾ। ਮੋਟਰਾਂ 'ਤੇ ਜਦੋਂ ਜਾ ਕੇ ਪੈਂਦੇ ਸੀ, ਦੁਪੱਟੇ ਨਾਲ ਝੱਲ ਝੁੱਲ ਕੇ ਪੈ ਜਾਣਾ, ਆਪੇ ਲੜ ਲੁੜ ਕੇ ਹਟ ਜਾਣਾ, ਤੜਕੇ ਉਹ ਨੀਂਦ ਆਉਣੀ, ਘੱਟ ਜਾਂਦਾ ਹੁੰਦਾ, ਠੰਡ ਜਿਹੀ ਮਾੜੀ ਜਿਹੀ ਹੋ ਜਾਣੀ, ਨੀਂਦ ਆ ਜਾਣੀ। ਇਹੋ ਜਿਹੇ ਸਮੇਂ ਭਾਈ ਲੰਘਾਏ ਆ। ਐਂ ਹੁੰਦੇ ਸੀ ਰਿਸ਼ਤੇਦਾਰ ਪਹਿਲਾਂ, ਇੰਨੀਆਂ ਟਿੱਚਰਾਂ ਕਰਦੇ ਹੁੰਦੇ ਸੀ। ਸਾਡੇ ਮਾਮੇ ਹੋਣੀ ਖਾਸ ਕਰਕੇ ਗੁਰਦਿਆਲ ਦਾ ਚਿਹਰਾ ਤਾਂ ਬਾਹਲੀਆਂ ਹੀ ਕਰਦੇ ਹੁੰਦੇ ਸੀ, ਕਿਉਂਕਿ ਗੁੱਸਾ ਨਹੀਂ ਸੀ ਕਰਦਾ। ਅਤੇ ਕਰਦੀਆਂ ਸਾਰਿਆਂ ਨੇ ਸੀ ਹੁੰਦੀਆਂ, ਬਹੁਤ ਬੁੜੀਆਂ ਉੱਥੋਂ ਯਾਰ, ਕੁੜੀਆਂ ਚਾਰ ਚਾਰ ਕੁੜੀਆਂ, ਤਿੰਨ ਤਿੰਨ, ਪੰਜ ਪੰਜ ਹਰੇਕ ਦੇ ਘਰੇ ਹੁੰਦੀਆਂ ਸੀ। ਅਤੇ ਤੂੰ ਲਾ ਲਾ ਹਿਸਾਬ ਵੀ ਜੇ ਪ੍ਰਾਹੁਣਾ ਹੁਣ ਆਇਆ ਤਾਂ ਕਿੰਨੀਆਂ ਕੁੜੀਆਂ ਇਕੱਠੀਆਂ ਹੋ ਜਾਂਦੀਆਂ ਆਂਢ ਗੁਆਂਢ ਦੀਆਂ। ਅਤੇ ਬੰਦਾ ਤਾਂ ਨਹੀਂ ਸੀ ਸਹੁਰਿਆਂ ਤੋਂ ਤਿੰਨ ਤਿੰਨ ਚਾਰ ਚਾਰ ਦਿਨ, ਪੰਜ ਪੰਜ ਦਿਨ ਮੁੜਦਾ ਹੁੰਦਾ। ਹੁਣ ਅੱਜ ਤਾਂ ਗੱਡੀਆਂ ਕੋਲੇ ਆ, ਮੋਟਰਸਾਈਕਲ ਕੋਲੇ ਆ ਯਾਰ, ਫੋਨ ਕੋਲੇ ਆ, ਜਾਂਦੇ ਆ 2 ਘੰਟਿਆਂ 'ਚ ਮੁੜ ਆਉਂਦੇ ਆ, ਜਾਂਦੇ ਆ ਦੋ। ਉਸੇ ਤਰ੍ਹਾਂ ਦੀਆਂ ਰਿਸ਼ਤੇਦਾਰੀਆਂ ਹੋਈਆਂ ਵੀਆਂ। ਉਵੇਂ ਹੁਣ ਆਪਣੇ ਆਪ ਵਿਆਹ ਹੋਏ ਵੇ ਆ, 2-4 ਘੰਟਿਆਂ ਦਾ ਵਿਆਹ ਹੁੰਦਾ। ਹਲਵਾਈ 4-5 ਦਿਨ ਲੱਗੇ ਰਹਿੰਦੇ ਆ ਅਤੇ ਜਾ ਕੇ ਪੈਲਸ ਦੇ ਵਿੱਚ ਅਤੇ 12 ਤੋਂ ਵਜੇ ਅਤੇ 4 ਵਜੇ ਤਾਈਂ ਸਤਿਨਾਮ ਵਾਹਿਗੁਰੂ ਹੁੰਦੇ ਆ। ਰਿਸ਼ਤੇਦਾਰੀਆਂ ਵੀ ਤੁਰਨ ਲੱਗ ਜਾਂਦੀਆਂ ਸ਼ਗਨ ਪਾ ਕੇ ਅਤੇ ਬੰਦੇ ਵੀ ਤੁਰਨ ਲੱਗ ਜਾਂਦੇ ਆ, ਬੁੜੀਆਂ ਵੀ ਤੁਰਨ ਲੱਗ ਜਾਂਦੀਆਂ, ਸਾਰੇ ਘਰਾਂ ਦੇ ਲੋਕ ਵੀ ਤੁਰਨ ਲੱਗ ਜਾਂਦੇ, ਰਹਿ ਜਾਂਦੇ ਆ ਇਕੱਲੇ ਕੁੜੀ ਵਾਲੇ ਅਤੇ ਮੁੰਡੇ ਵਾਲੇ। ਉਹ ਆਥਣੇ ਆਪਦਾ ਤੋਰ ਤਾਰ ਕੇ ਆਉਂਦੇ ਆ ਬਾਈ। ਇਸ ਤਰ੍ਹਾਂ ਦੇ ਹੁਣ ਤਾਂ ਪ੍ਰੋਗਰਾਮ ਰਹਿ ਗਏ। ਹੁਣ ਤਾਂ ਛੇਤੀ ਸ਼ਰੀਕਾ ਵੀ ਨਹੀਂ ਖੜ੍ਹਦਾ ਮਗਰੋਂ। ਅੱਗੇ ਸ਼ਰੀਕੇ ਵਾਲੇ ਲੋਕ ਉਨਾ ਚਿਰ ਘਰੋਂ ਨਹੀਂ ਸੀ ਉੱਠਦੇ ਹੁੰਦੇ ਜਿੰਨਾ ਚਿਰ ਕੁੜੀ ਤੁਰ ਕੇ ਆਪਦੇ ਰਾਹ ਨਹੀਂ ਪੈਂਦੇ ਸੀ। ਅਤੇ ਮਗਰ ਵੀ ਗੌਰ ਰੱਖਣੀ ਵੀ ਪਤਾ ਲੈ ਕੇ ਵੀ ਹਾਂ ਠੀਕ ਸਹੀ ਸਲਾਮਤ ਪਹੁੰਚ ਗਏ। ਇਸ ਤਰ੍ਹਾਂ ਦੇ ਬੰਦੇ ਹੁੰਦੇ ਸੀ ਪਹਿਲੇ, ਬਾਹਲਾ ਪਿਆਰ ਹੁੰਦਾ ਸੀ ਲੋਕਾਂ ਦਾ। ਹੁਣ ਤਾਂ ਅਗਲਾ ਕਹਿੰਦਾ ਜਾਂਦੇ ਜਾਣ ਯਾਰ, ਆਪਾਂ ਕੀ ਲੈਣਾ, ਬਸ ਕੇਰਾਂ ਤੋਰ 'ਤੇ।
ਹੁਣ ਤਾਂ ਆਹ ਜ਼ਮਾਨਾ। ਪਹਿਲੀ ਗੱਲ ਤਾਂ ਹੁਣ ਆਪਾਂ ਹੁਣ ਅੱਜ ਕੱਲ੍ਹ ਵੇਖੋ ਕੀ ਪ੍ਰੋਗਰਾਮ, ਕਿੰਨੇ ਪ੍ਰੋਗਰਾਮ ਵਧਾ ਤੇ। ਆਹ ਇੱਕ ਹੁਣ ਹੋਰ ਵਿਆਹ ਦੇ ਨਾਲ ਕਰਤਾ ਜੀ ਦੂਜਾ ਆਪਣੇ ਜਾਗੋ। ਹੁਣ ਜਾਗੋ 'ਤੇ ਉਨਾ ਹੀ ਫੇਰ ਖਰਚ, ਪਕੌੜੇ ਪਕਾਓ, ਗੁਲਾਬ ਜਾਮਣਾ, ਗੁਆਂਢ ਨੂੰ, ਪਿੰਡ ਨੂੰ, ਕੱਲ੍ਹ ਨੂੰ ਜਾ ਕੇ ਬਰਾਤ ਜਾਣਾ, ਉੱਥੇ ਫੇਰ ਖਾਣੇ ਆ। ਹੁਣ ਤਾਂ ਤਿੰਨ ਤਿੰਨ ਵਿਆਹ ਹੋਣ ਲੱਗ, ਖਰਚ ਵੱਧ ਗਿਆ, ਵਿਆਹ ਘੱਟ ਗਏ। ਵਿਆਹ ਕਿਹਨੂੰ ਕਹਿੰਦੇ ਆ? ਇਕੱਠ ਨੂੰ। ਵਿਆਹ ਦਾ ਨਾਂ ਹੀ ਇਕੱਠ ਹੈ, ਵੀ ਚੱਲ ਇੱਕ ਦੂਜੇ ਦੇ ਘਰੇ ਸਰੀਕੇ ਤੌਰ 'ਤੇ ਬਹਿਣਾ, ਗੱਲਾਂ ਬਾਤਾਂ ਕਰਨੀਆਂ, ਆਉਣਾ ਰਿਸ਼ਤੇਦਾਰਾਂ ਨੇ ਕਹਿਣਾ ਵੀ ਹਾਂ ਫਲਾਨਿਆਂ ਦੇ ਘਰੇ ਬੰਦੇ ਇੰਨੇ ਬੈਠੇ ਆ। ਆਹ ਹੁੰਦਾ ਸਰੀਕੇ ਦਾ ਕੰਮ। ਅਤੇ ਹੁਣ ਸਰੀਕਾ ਸਰੂਕਾ ਕਿਹੜਾ ਪੁੱਛਦਾ, ਹੁਣ ਤਾਂ ਬਸ ਹਲਵਾਈ ਇਕੱਲੇ ਲੱਗੇ, ਉਹਨਾਂ ਨੇ ਆਪਣਾ ਲੱਡੂ ਪਕਾਉਣੇ, ਉਹਨਾਂ ਨੇ ਦਾਲਾਂ ਬਣਾਉਣੀਆਂ, ਉਹਨਾਂ ਸਭ ਕੁਛ ਉਹਨਾਂ ਨੇ ਕਰਨਾ, ਆਪਣਾ ਕੋਈ ਕੰਮ ਨਹੀਂ। ਅੱਗੇ ਮਟਰ ਲਿਆਉਣੇ, ਮਟਰ ਮੁਟਰ ਬੁੜੀਆਂ ਨੇ ਦਾਲਾਂ ਚੁੱਕ ਕੇ ਰੱਖਣੀਆਂ, ਆਟੇ ਨੂੰ ਸੱਦਣਾ, ਪੀਹਣ ਨੂੰ ਸੱਦਣਾ, ਘਰੇ 'ਚ 5-7 ਦਿਨ ਪਹਿਲਾਂ ਵਿਆਹ ਹੋਣਾ, ਗੀਤ ਗਾਉਣੇ। ਹੁਣ ਕਿੱਧਰਲੀਆਂ ਉਹ ਗੱਲਾਂ, ਕਿੱਧਰ ਗਈਆਂ ਉਹ? ਸਭ ਚੱਕਿਆ ਗਿਆ, ਕੋਈ ਗੀਤ ਨਹੀਂ ਗਾਉਂਦਾ। ਪਹਿਲੀ ਗੱਲ ਤਾਂ ਹੁਣ ਵਾਲੀਆਂ ਜਨਾਨੀਆਂ ਨੂੰ ਗੀਤ ਹੀ ਨਹੀਂ ਆਉਂਦੇ। ਉਹ ਜਿਹੜੀਆਂ ਪੁਰਾਣੀਆਂ ਬੁੜੀਆਂ ਸੀ ਉਹ ਵਿਰਲੀਆਂ ਰਹਿ ਗਈਆਂ। ਜਿੱਥੇ ਹੈਗੀਆਂ ਮਾੜੀਆਂ ਮੋਟੀਆਂ, ਉੱਥੇ ਕੋਈ ਨਾ ਕੋਈ ਬੁੜੀ ਇੱਕ ਦੋ ਗੀਤ ਗਾ ਲੈਂਦੀ ਹੈ ਅਤੇ ਨਹੀਂ ਸਤਿਨਾਮ ਵਾਹਿਗੁਰੂ। ਅੱਗੇ ਗਿੱਧਾ ਪੈਣਾ ਯਾਰ, ਫੂ ਫੂ ਬੁੜੀਆਂ ਨੇ ਕਰਨਾ, ਧਰਤੀ ਹਿਲਾ ਦੇਣੀ ਜਦੋਂ ਯਾਰ ਪੈਣਾ ਗਿੱਧਾ ਅਤੇ ਕੁੜੀ ਤੁਰੀ ਤੋਂ ਜਾਂ ਜੰਨ ਤੁਰੀ ਤੋਂ। ਹੁਣ ਤਾਂ ਨਾਲ ਤੁਰ ਪੈਂਦੀਆਂ ਜੰਨ, ਉਦੋਂ ਨਹੀਂ ਸੀ ਨਾਲ ਕੋਈ ਜੰਨ ਜਾਂਦਾ ਹੁੰਦਾ, ਉਦੋਂ ਘਰੋਂ ਮਗਰੋਂ ਗਿੱਧਾ ਪਾਉਣਾ ਘਰੇ। ਅਤੇ ਉਹ ਹੁੰਦੀ ਸੀ ਆਟੇ ਦੀ ਪੰਜੀਰੀ ਬਣਾਈ ਹੁੰਦੀ, ਨਾਲ ਪਕੌੜੇ ਬਣਾ ਲੈਣੇ ਹਲਵਾਈ ਤੋਂ, ਗਾਲੇ ਹੁਣੀ ਬਣਾਉਂਦੇ ਹੁੰਦੇ ਸੀ, ਪੰਜੀਰੀ ਬਣਾਉਂਦੇ ਸੀ ਕੜਾਹੇ 'ਚ ਆਟੇ ਦੀ, ਗੁੜ ਦੀ, ਅਤੇ ਉਹ ਵਿੱਚ ਪਕੌੜੇ ਭੰਨ ਕੇ ਪਾ ਲੈਣੇ। ਅਤੇ ਉਹ ਜਦੋਂ ਸਾਰਾ ਮਗਰ ਮੇਲ ਰਹਿ ਜਾਣਾ ਅਤੇ ਜਵਾਕ ਰਹਿ ਜਾਣੇ, ਉਹਨਾਂ ਨੂੰ ਉਹ ਮਤਲਬ ਬੁੱਕ ਬੁੱਕ ਸਾਰਿਆਂ ਨੂੰ ਦੇ ਦੇਣਾ। ਬੁੜੀਆਂ ਦਾਣੇ ਲਿਆਉਂਦੀਆਂ ਹੁੰਦੀਆਂ ਸੀ ਆਪਦੇ ਪਾ ਕੇ ਭਾਂਡੇ ਛੰਨੇ ਛੁੰਨੇ 'ਚ, ਅਤੇ ਉਹਦੇ ਵਿੱਚ ਪੰਜੀਰੀ ਦੇ ਪਕੌੜੇ ਪਾ ਦੇਣੇ। ਅਤੇ ਫਿਰ ਆਉਣਾ, ਦੇਖ ਮੰਜੇ ਚੱਕਣ ਆਉਣਾ, ਨਾ ਕਹਿਣਾ ਚਲੋ ਬਹੂ ਦੇਖ ਆਵਾਂਗੇ, ਨਾ ਮੰਜੇ ਚੱਕ ਲਿਆਵਾਂਗੇ। ਇਸ ਤਰ੍ਹਾਂ ਦਾ ਪ੍ਰੋਗਰਾਮ ਹੁੰਦਾ ਸੀ। ਹੁਣ ਨਾ ਮੰਜੇ, ਹੁਣ ਤਾਂ ਗੱਦੇ ਆ ਗਏ। ਗੱਦੇ ਪਹਿਲੀ ਗੱਲ ਤਾਂ ਰਹਿੰਦਾ ਹੀ ਨਹੀਂ ਕੋਈ ਰਿਸ਼ਤੇਦਾਰ ਯਾਰ, ਜੇ ਰਹਿੰਦੇ ਉਨੇ ਕੁ ਆਪਣਾ ਘਰੇ ਬੈੱਡ ਬੁੱਡ ਹੁੰਦੇ ਹੀ ਆ ਯਾਰ, ਮੰਜੇ ਮੁੰਜੇ ਹੁੰਦੇ ਉਨੇ ਕੁ ਅਗਲਾ ਵਿਛਾ ਲੈਂਦਾ। ਅੱਗੇ ਯਾਰ ਨਾਨਕਾ ਮੇਲ ਨੇ ਆਉਣਾ, ਭੂਆ ਫੁੱਫੜ ਨੇ ਆਉਣਾ, ਚਾਚਾ ਲਾਮੋ ਰਿਸ਼ਤੇਦਾਰੀਆਂ ਨੇ ਆਉਣਾ, ਦੋ ਦੋ ਦਿਨ ਰਹਿਣਾ ਬਾਈ, ਤਿੰਨ ਤਿੰਨ ਦਿਨ ਵੀ ਹੁੰਦਾ ਸੀ ਮੇਲ। ਅੱਗੇ ਕਹਿਣਾ ਜੇ ਜ਼ਿਮੀਂਦਾਰਾਂ ਦੀ ਜੰਨ ਆ ਨਾ ਜਾਂ ਵਿਆਹ ਜ਼ਿਮੀਂਦਾਰਾਂ ਦੇ ਘਰੇ, ਅਤੇ 2-3 ਦਿਨ ਤਾਂ ਬੰਦੇ ਖੁਰਲੀਆਂ ਖਾਣੀਆਂ 'ਚੋਂ ਇੱਥੇ ਆਈ ਜਾਂਦੇ ਹੁੰਦੇ ਸੀ, ਕਹਿਣਾ ਬਾਹਲੀ ਪੀ ਲਈ, ਉਹ ਖੁਰਲੀ 'ਚ ਪਿਆ ਸੀ ਉੱਥੇ, ਉਹ ਫਲਾਨਾ ਸਾਡਾ ਖੇੜ ਕੋਲੇ ਪਿਆ ਸੀ। ਇਹੋ ਜਿਹੀਆਂ ਗੱਲਾਂ ਹੁੰਦੀਆਂ ਸੀ ਉਦੋਂ ਪਹਿਲੀਆਂ ਪੁਰਾਣੀਆਂ 'ਚ। ਹੁਣ ਤਾਂ ਯਾਰ ਘਰ ਘਰ ਸ਼ਰਾਬ ਪਈ ਆ, ਦਾਰੂ ਪੀਂਦੇ ਆ ਲੋਕ, ਲੋਹੜਾ ਲਿਆਉਂਦੇ ਆ ਯਾਰ ਇੰਨੀਆਂ ਪੇਟੀਆਂ। ਅੱਗੇ ਬਜ਼ੁਰਗਾਂ ਨੇ ਦੋ ਕੁ ਪੈੱਗ ਜੇ ਲਾਉਣੇ ਘਰੇ ਜਾ ਤਾਂ ਯਾਰ ਪਤਾ ਲੱਗ ਜਾਵੇ ਫਲਾਨੇ ਦੀ ਸ਼ਰਾਬ ਪੀਤੀ ਆ। ਹੁਣ ਤਾਂ ਜਿੰਨਾ ਚਿਰ ਖੇੜਦਾ ਨਹੀਂ ਬੰਦਾ, ਉਨਾ ਚਿਰ ਯਾਰ ਪੀਣੋਂ ਨਹੀਂ ਹਟਦੇ। ਬਹੁਤ ਜ਼ਮਾਨਾ ਗਲਤ ਹੋ ਗਿਆ। ਜੇ ਗੱਲਾਂ ਕਰਨੀਆਂ ਵੋਟਾਂ ਦੀਆਂ ਕਰ ਲੈਣੀਆਂ, ਲੱਗ ਜਾਣਾ ਵੋਟਾਂ ਦੀਆਂ ਗੱਲਾਂ ਕਰਕੇ ਲੜਨ ਲੱਗ ਜਾਣਾ। ਉਦੋਂ ਬੰਦੇ ਇਹੋ ਜਿਹੀਆਂ ਗੱਲਾਂ ਨਹੀਂ ਸੀ ਉਹ ਕਰਦੇ ਹੁੰਦੇ ਨਾ, ਉਹਨਾਂ ਨੇ ਪਿਆਰ ਦੀਆਂ ਗੱਲਾਂ ਕਰਨੀਆਂ, ਫਲਾਨਾ ਦਾ ਗੱਡਾ, ਫਲਾਨੇ ਦੀ ਕਣਕ, ਫਲਾਨੇ ਨੇ ਪੈਲੀ ਬੈ ਲੈ ਲਈ, ਫਲਾਨੇ ਨੇ ਗਹਿਣੇ ਲੈ ਲਈ, ਉੱਥੇ ਐਂ ਹੋ ਗਏ, ਚਾ ਇਹੋ ਜਿਹੀਆਂ ਗੱਲਾਂ ਕਰਦੇ ਹੁੰਦੇ ਸੀ ਲੋਕ ਆਪਸ ਵਿੱਚ ਬਹਿ ਕੇ ਸਰੀਕੇ ਦੇ।
ਹੁਣ ਤਾਂ ਵੋਟਾਂ ਦੀਆਂ ਗੱਲਾਂ ਕਰ ਲੈਣੀਆਂ, ਹੁਣ ਤਾਂ ਤੂੰ ਫਲਾਣੇ ਕਿੱਧਰ, ਉੱਥੇ ਹੀ ਜਿੱਦ ਪੈਂਦੇ ਆ, ਸਾਡਾ ਸਰਪੰਚ, ਸਾਡਾ ਫਲਾਨਾ, ਸਾਡਾ ਢੀਂਗੜਾ, ਇਹੋ ਜਿਹੀਆਂ ਗੱਲਾਂ ਕਰ ਕਰ ਕੇ ਹੀ ਬਹੁਤ ਸਮਾਂ ਗਲਤ ਆ ਗਿਆ। ਬਾਹਲਾ ਸਮਾਂ ਪਹਿਲਾਂ ਚੰਗਾ ਸੀ ਯਾਰ। ਖੇਤਾਂ ਦੇ ਵਿੱਚ ਲੋਕਾਂ ਨੇ, ਜੇ ਬੰਦਾ ਕੋਈ ਬਿਮਾਰ ਹੋ ਜੇ, ਚਾਹੇ ਮਰਗ ਹੋ ਜੇ ਕਿਸੇ ਘਰੇ, ਬੇਸ਼ੱਕ ਬੁੜੇ ਦੀ ਕੋਈ ਹੋਈ ਆ, ਕਹਿਣਾ ਨਾ ਯਾਰ ਇਹਨੇ ਪਿੱਛੇ ਰਹਿ ਜਾਣਾ। ਉਹਦੇ ਨਾਲ ਕੰਮ ਕਰਾਉਣ ਜਾਂਦੇ ਹੁੰਦੇ ਸੀ ਗੁਆੜ ਦੇ ਬੰਦੇ। ਹਾੜੀ ਵੇਲੇ ਹਾੜੀ ਵਢਾਉਣੀ ਅਤੇ ਮੱਕੀਆਂ ਵੇਲੇ ਕਪਾਹ ਪਟਾਉਣੀ, ਨਾਲ ਮੱਕੀਆਂ ਮਤਲਬ ਡੁੰਗਣੀਆਂ ਡੰਗਾਉਣੀਆਂ, ਵੱਢਣੀਆਂ, ਇਹ ਕੰਮ ਬੰਦਿਆਂ ਦੇ ਹੁੰਦੇ ਸੀ। ਨਾਲ ਹਲ ਦੇ ਜੋਤੇ ਲਵਾ ਦੇਣੇ, ਕਣਕ ਬਿਜਾ ਦੇਣੀ ਵੀ ਪਿੱਛੇ ਨਾ ਰਹਿ ਜੇ। ਰੇਹ ਪਾਉਣਾ, ਭਰਤ ਪਾਉਣੀ, ਭਰਤ ਗੱਡਿਆਂ ਨਾਲ ਪਾਉਂਦੇ ਹੁੰਦੇ ਥੋੜ੍ਹੀ ਬਹੁਤੀ ਜਿੰਨੇ ਕੁ ਘਰੇ ਪਾਉਂਦੇ ਹੁੰਦੇ ਸੀ, ਅਤੇ ਉਹ ਇੱਕ ਦੂਜੇ ਦੇ ਗੱਡੇ ਮੰਗ ਲੈਣੇ। ਗੁੱਸੇ ਹੋ ਜਾਣਾ ਜੇ ਕਿਸੇ ਨੇ ਗੱਡੇ ਨੂੰ ਨਾ ਕਹਿਣਾ, ਨਾ ਕਹਿਣਾ ਯਾਰ ਉਹਨੇ ਫਲਾਣੇ ਨੇ ਆਪਾਂ ਨੂੰ ਗੱਡੇ ਨੂੰ ਨਹੀਂ ਕਿਹਾ। ਆਹ ਚੀਜ਼ਾਂ ਸੀ ਸਾਧ ਸੰਗਤ। ਘਰਾਂ ਦੇ ਵਿੱਚ ਪਿਆਰ ਸੀ ਯਾਰ। ਜੇ ਕਿਸੇ ਦੇ ਘਰੇ ਵਿਆਹ ਹੋਣਾ, ਦਿਨ ਸੁਦਾ ਆਪਦੇ ਘਰਾਂ ਨੂੰ ਜਾ ਕੇ ਕਹਿ ਕੇ ਆਉਣਾ ਅਤੇ ਦੋਨਾਂ ਜੀਆਂ ਨੇ ਜਾਣਾ ਘਰੇ, ਲੈ ਵੀ ਭਾਈ ਆਪਣੇ ਘਰੇ ਵਿਆਹ ਅਤੇ ਤੁਸੀਂ ਆਉਣਾ, 2 ਦਿਨ ਉੱਥੇ ਹੀ ਰਹਿਣਾ, ਉੱਥੇ ਹੀ ਰੋਟੀ ਖਾਣੀ ਹੈ, ਐਂ ਆਉਣਾ, ਕਹਿ ਕੇ ਜਾਣਾ। ਹੁਣ ਤਾਂ ਯਾਰ ਫੋਨ ਆ ਗਏ, ਕਾਰਡ ਆ ਗਏ, ਕਾਰਡ ਦੇ ਦਿਓ, ਫੋਨ ਦੇ ਦਿਓ, ਉਹ ਵੀ ਨਹੀਂ ਮਿਲਣ ਜਾਂਦੇ ਯਾਰ। ਉਹ ਤੁਸੀਂ ਬਾਹਰੋਂ ਆਏ ਆ ਪਤੰਦਰੋਂ, ਮਿਲ ਲਓ ਯਾਰ, ਇੰਨੇ ਬਹਾਨੇ ਨਾਲ ਆ ਕੇ ਆਪਦੇ ਘਰਾਂ 'ਚ ਜਾਇਓ, ਚਾਹ ਪਾਣੀ ਪੀਓ, ਨਾਲੇ ਵਿਆਹ ਦਿਨ ਸੁੱਧ ਨੂੰ ਕਹਿ ਆਓ। ਇਹ ਕਿੱਡੀਆਂ ਕੁ ਗੱਲਾਂ ਯਾਰ। ਉਹਨੇ ਨਾਲ ਬੰਦੇ ਦਾ ਪ੍ਰੇਮ ਵੱਧ ਜਾਂਦਾ, ਅਗਲਾ ਕਹਿੰਦਾ ਵੀ ਘਰੇ ਕਹਿਣ ਆਇਆ, ਚੱਲਾਂਗੇ, ਨਹੀਂ ਜਾਣਾ ਤਾਂ ਵੀ ਜਾਂਦਾ ਬੰਦਾ। ਇਸ ਤਰ੍ਹਾਂ ਸਾਧ ਬਾਹਲੇ ਪਿਆਰ ਸੀ ਲੋਕਾਂ ਦੇ ਆਪਸ ਵਿੱਚ। ਗੱਡੇ ਮੰਗ ਲੈਣੇ, ਬਲਦ ਮੰਗ ਲੈਣੇ, ਅਤੇ ਕਈਆਂ ਨੇ ਤਾਂ ਕਹਿਣਾ ਯਾਰ ਬਲਦ ਮੰਗਵਾਂ ਨਹੀਂ ਦੇਣਾ, ਨਾਲ ਚੱਲੂ। ਨਾਲ ਜਾਂਦੇ ਕਹਿਣਾ ਕੱਸ ਨਾ ਦੇਵੇ ਕਿਤੇ ਬਲਦ ਨੂੰ ਯਾਰ, ਹੋਰ ਨਾ ਕਿਤੇ, ਕਿਉਂਕਿ ਮੇਰੇ ਜੋਗਾ ਕੰਮ ਨਾ ਰਹਿ ਜੇ, ਕੱਲ੍ਹ ਨੂੰ ਨੁਕਸਾਨ ਹੋ ਜੇ ਬਲਦ ਦਾ, ਐਂ ਹੁੰਦਾ ਸੀ। ਅਤੇ ਸਮੇਂ ਦੀਆਂ ਬਾਹਲੀਆਂ, ਸਮੇਂ ਦੀਆਂ ਲੋੜਾਂ ਬਹੁਤ ਸੀ ਯਾਰ ਉਦੋਂ, ਬਹੁਤ ਲੋੜਾਂ। ਇੱਕ ਬੰਦਾ ਘਰ ਦੇ ਵਿੱਚੋਂ ਮਾਲ ਚਾਰਦਾ ਹੁੰਦਾ ਸੀ, ਪਸ਼ੂ ਛੱਡ ਕੇ ਲੈ ਜਾਣੇ, ਕਿਉਂ 20-20 15-15 ਪਸ਼ੂ ਆਮ ਹੁੰਦੇ ਸੀ ਹਰੇਕ ਦੇ ਘਰੇ। ਦੁੱਧ ਅਤੇ ਲੱਸੀ ਦਾ ਤੂੰ ਗੱਲ ਵਾਲੀ ਜ਼ਿਮੀਂਦਾਰਾਂ ਦੇ ਘਰੇ ਮਸ਼ਹੂਰ ਸੀ। ਅਗਲਾ ਕਹਿੰਦਾ ਹੋਵੇ ਜ਼ਿਮੀਂਦਾਰਾਂ ਦਾ ਘਰ ਅਤੇ ਲੱਸੀ ਅਤੇ ਦਹੀਂ ਨਾ ਹੋਵੇ ਅਤੇ ਘਿਓ ਜਿੰਨਾ ਮਰਜ਼ੀ ਘਰ ਦੇ ਜਵਾਕ ਖਾਈ ਜਾਣ। ਅਤੇ ਹੁਣ ਤਾਂ ਯਾਰ ਤਕੜੇ ਤਕੜੇ ਜ਼ਿਮੀਂਦਾਰ ਮੁੱਲ ਲੈਂਦੇ ਆ ਦੁੱਧ, ਗਰੀਬ ਸਗੋਂ ਪਸ਼ੂ ਰੱਖੀ ਬੈਠੇ ਆ। ਜਿਹੜੇ ਤਕੜੇ ਲੋਕ ਆ ਉਹਨਾਂ ਨੇ ਮੁੱਲ ਲੈਣਾ ਸ਼ੁਰੂ ਕਰਤਾ। ਦੇਖ ਕਿੱਧਰ ਨੂੰ ਗੱਲਾਂ ਗਈਆਂ, ਗਿਆ ਕਿ ਨਹੀਂ ਪੁਰਾਣਾ ਸਮਾਂ? ਐਂ ਜਾਂਦਾ ਸਮਾਂ ਬਾਈ ਗਾਂਹ ਦੀ ਗਾਂਹ। ਆਪਾਂ ਆਪ, ਸਮਾਂ ਉਹੀ ਆ, ਸੂਰਜ ਉਹੀ ਆ, ਰੁੱਤਾਂ ਉਹੀ ਆ, ਆਪਾਂ ਬਦਲ ਗਏ ਲੋਕੋ, ਆਪਾਂ ਬਦਲੇ ਆ। ਸਮਾਂ ਨਹੀਂ ਬਦਲਿਆ, ਸੂਰਜ ਨਹੀਂ ਬਦਲਿਆ, ਟਾਈਮ ਨਹੀਂ ਬਦਲਿਆ, ਹਨੇਰਾ ਧੁੱਪ ਉਹੀ ਹੁੰਦੀ ਹੈ, ਪਰ ਆਪਾਂ ਬਦਲ ਗਏ ਸਾਧ ਸੰਗਤ। ਆਪਾਂ ਆਪਦੀਆਂ ਰੌਸਾਂ ਘਟਾ ਤੀਆਂ, ਪਿਆਰ ਘਟਾ ਤੇ। ਕੋਈ ਇੱਕ ਦੂਜੇ ਨਾਲ ਬੋਲ ਕੇ ਖੁਸ਼ ਨਹੀਂ, ਕੋਲ ਦੀ ਲੰਘ ਜਾਂਦੇ ਆ ਫੜਕ ਦੇਣੇ। ਅੱਗੇ ਜੇ ਚਾਚਾ ਤਾਇਆ ਹੋਣਾ, ਨੀਵੀਂ ਪਾ ਕੇ ਕੋਲ ਦੀ ਲੰਘਣਾ, ਸਤਿ ਸ੍ਰੀ ਅਕਾਲ ਬਾਬਾ, ਸਤਿ ਸ੍ਰੀ ਅਕਾਲ ਚਾਚਾ, ਸਤਿ ਸ੍ਰੀ ਅਕਾਲ। ਉਹਨੇ ਕਹਿਣਾ ਸ਼ੇਰਾ ਠੀਕ ਆ, ਤਕੜਿਆਂ ਪੁੱਤ ਠੀਕ ਆ, ਸ਼ਾਬਾਸ਼। ਉਹ ਤਾਈਂ ਤੁਰੇ ਨੇ, ਉਹਨੇ ਅਸੀਸਾਂ ਦਿੰਦੇ ਤੁਰੇ ਜਾਣਾ।
ਹੁਣ ਆਪਾਂ ਪੁਰਾਣੀਆਂ ਬੁੜੀਆਂ ਨੂੰ ਜੇ ਕਿਤੇ ਮਾਤਾ ਸਤਿ ਸ੍ਰੀ ਅਕਾਲ, ਅਤੇ ਉਹਨੇ ਕਹਿਣਾ ਪੁੱਤ ਸਭ ਕਿੰਨੀਆਂ ਅਸੀਸਾਂ, ਪਤਾ ਨਹੀਂ ਕਿੰਨੀਆਂ ਕੁ ਦੇ ਜਾਂਦੀਆਂ ਉਹ। ਤਾਂ ਲੈ ਵੀ 10-15 ਕਰਮਾਂ ਤੁਰਿਆ ਜਾ, ਉਹਨਾਂ ਦੀਆਂ ਅਸੀਸਾਂ ਹੀ ਨਹੀਂ ਮੁੱਕਦੀਆਂ ਪੁਰਾਣੀਆਂ ਬੁੜੀਆਂ ਦੀਆਂ, ਐਂ ਦਿੰਦੇ ਹੁੰਦੇ ਸੀ ਪਹਿਲਾਂ। ਅਤੇ ਹੁਣ ਤਾਂ ਅਗਲਾ ਜਿੰਨਾ ਕੁ ਦਫਾ ਹੋਵੇ ਪਰੇ ਮਰੇ ਸਹੁਰਾ ਮੇਰਾ, ਇਹ ਕਿਤੇ ਸਾਡੇ ਸਾਹਮਣੇ ਯਾਰ ਐਵੇਂ ਰੋਜ਼ ਕਾ ਸੰਤਾ ਕਰਦਾ ਸਾਨੂੰ ਇਹ। ਹੁਣ ਤਾਂ ਇੱਥੋਂ ਤਾਈਂ ਦੁਨੀਆ ਚਲੀ ਗਈ ਯਾਰ। ਬਾਹਲਾ ਪਿਆਰ ਸੀ ਲੋਕਾਂ ਦਾ ਆਪਸ ਵਿੱਚ ਯਾਰ। ਚਲੇ ਜਾਣਾ ਯਾਰ ਇੱਥੋਂ, ਰਹਿਣਾ ਬਾਈ ਕਿਸੇ ਨੇ ਨਹੀਂ, ਸਭ ਨੇ ਚਲੇ ਜਾਣਾ। ਰਹਿ ਕੀ ਜਾਣਾ? ਪਿਆਰ, ਤੇਰੇ ਕੀਤੇ ਕੰਮ ਯਾਦ ਕਰਦੀ ਆ ਦੁਨੀਆ ਮਗਰੋਂ ਵੀ ਆਹ ਫਲਾਨਾ ਬੰਦਾ ਆਹ ਕੰਮ ਕਰਕੇ ਗਿਆ ਸੀ। ਹੁਣ ਤੁਸੀਂ ਆ ਵੇਖੋ, ਕਈ ਵਾਰ ਆਪਾਂ ਘਰਾਂ ਨੂੰ ਦੁਖੀ ਕਰ ਦਿੰਦੇ ਹਾਂ ਲੰਘਣ ਵੇਲੇ, ਉੱਥੇ ਮੈਂ ਤਾਂ ਮੂਹਰੇ ਐਂ ਕੰਧ ਕੱਢੂ, ਮੈਂ ਤਾਂ ਉੱਥੇ ਐਂ ਕਰੂੰ, ਮੈਂ ਉਹ ਕਰੂੰ। ਯਾਰ ਜੇ ਤੂੰ ਸੰਗਤ ਦੇ ਆਖੇ ਲਾ ਕੇ ਕੋਈ ਕੰਮ ਚੰਗਾ ਕਰੇ, ਤੈਨੂੰ ਸਾਰੀ ਉਮਰ ਸਲਾਹੂ ਅਗਲਾ। ਅਗਲਾ ਕਹਿੰਦਾ ਯਾਰ ਮੇਰੇ ਆਖੇ ਜਾਂ ਸਾਡੇ ਆਖੇ ਆਹ ਕੰਮ ਕਰਿਆ ਸੀ ਇਹਨੇ। ਸਾਧ ਸੰਗਤ, ਇਹ ਗੱਲਾਂ ਪਹਿਲਾਂ ਕਰਨੀਆਂ ਪੈਂਦੀਆਂ। ਸਾਡੇ ਖੇਤ ਮੈਂ ਆਪ ਦੀ ਦੱਸਦਾ, 2.5 ਕਿੱਲਿਆਂ ਦੀ ਵਾਹੀ ਲੱਗਦੀ ਹੈ ਸਾਡੇ ਖੇਤ ਦੀ, ਪਹੀ ਆ ਸ਼ਿੰਗਾਰੇ ਕੇ ਨੂੰ ਅੱਜ ਪੁੱਛ ਲਓ। ਉੱਥੇ ਮੈਂ ਜਦੋਂ ਇਹ ਪਹੀ ਢਾਹ ਕੇ ਚੁਕਾਈ ਹੈ ਨਾ ਮਿੱਟੀ 'ਤੇ, ਉਹ ਤੋਂ ਬਾਅਦ ਪਹੀ ਪਾਈ ਹੈ, ਐਸੇ ਬੀਤੇ ਨੇ ਦਲੀਪ ਕੇ ਨੇ ਅਤੇ ਆਪਣਾ ਸੀਗਾ ਟਰੈਕਟਰ ਦੇ ਵਾਲਾ ਸ਼ਿੰਗਾਰੇ ਵਾਲਾ ਅਤੇ ਸ਼ਿੰਗਾਰਾ ਕੋਲੇ ਅਤੇ ਮੈਂ ਖੜ੍ਹਾ, ਅਤੇ ਮੈਂ ਕਿਹਾ ਵੀ ਜਿੱਥੇ ਬੀਤਿਆ ਵੱਟ ਆਉਂਦੀ ਆ ਪਾ ਦੇ ਯਾਰ। ਸਾਡੇ ਗੱਡੇ ਰੇਹੜੀਆਂ ਲੰਘਣ, ਸਾਡੀ ਕੰਬਾਈਨ ਲੰਘੇ ਬੀਜ ਤੋਂ ਸਾਡੀਆਂ ਰੇਹੜੀਆਂ ਦੋ ਲੰਘਣਾ ਬਰਾਬਰ ਬਰਾਬਰ, ਅਤੇ ਪਾਈ ਫੁੱਟ 1.5 ਫੁੱਟ ਸਾਡੇ ਵੱਲ ਨੂੰ ਸੀ। ਅਤੇ ਆਹ ਦੇਖ ਲਓ ਅੱਜ ਪਹੀ ਦੇ ਉੱਤੇ ਭਲਾ ਦੋ ਰੇਹੜੀਆਂ ਲੰਘਾ ਦਿਓ, ਵਿੱਚ ਖਾਲ ਪਿਆ ਵਾ ਪਹੀ ਦੇ, ਉਸਦੇ ਖਾਲ ਜਿਹੜੀ ਸਾਡੀ ਛੱਡੀ ਸੀ। ਇਹ ਕੁਛ ਨਹੀਂ, ਇੱਥੇ ਰਹਿ ਜਾਣਾ ਸਭ ਕੁਛ ਬਾਈ, ਕਿਉਂਕਿ ਸ਼ਿੰਗਾਰੇ ਉਹਨਾਂ ਨੇ ਸਾਥੋਂ ਅੱਗੇ ਜਾਣਾ, ਅਸੀਂ ਨਾਲ ਉੱਥੋਂ ਮੁੜਨਾ। ਸਾਡੇ ਹੀ ਹਾਲਤ ਡਿੱਗਣੇ ਆ ਜੇ ਅਸੀਂ ਪਹੀ ਨੂੰ ਭੀੜੀ ਕਰਾਂਗੇ ਜਾਂ ਵੱਢਾਂਗੇ। ਜੇ ਉਹਨੂੰ ਛੱਡ ਦਿਆਂਗੇ ਯਾਰ, ਸੁੱਖ ਸਾਰਿਆਂ ਨੂੰ ਹੀ ਆ। ਖੇਤਾਂ ਦੇ ਵਿੱਚ ਐਂ ਰਸਤੇ ਆਪਣੇ, ਇੱਥੇ ਰਹਿ ਜਾਣਾ, ਕੁਛ ਨਹੀਂ ਆਪਣੇ ਨਾਲ ਜਾਣਾ। ਕਿੰਨਾ ਮਰਜ਼ੀ ਵੱਢ ਲਿਓ, ਉਹ ਕਰਮਾਂ ਨਾਲ ਮਿਲਣਾ ਤੁਹਾਨੂੰ ਉੱਪਰੋਂ ਜੋ ਮਿਲਣਾ। ਠੀਕ ਆ ਸਾਧ ਸੰਗਤ, ਅਤੇ ਪੁਰਾਣੇ ਜਿਹੜੇ ਬਜ਼ੁਰਗ ਨਹੀਂ ਮਿਲਣੇ ਅੱਜ, ਉਹ ਜਿਹੜੇ ਇੱਕ ਸਣ ਕੱਢਣੀ, ਉਹ ਗਰਨੇ ਜੇ ਕੱਢੀ ਜਾਂਦੇ ਨਾ ਖੜ੍ਹ ਕੇ ਸਿਆਲ ਦੀ ਰੁੱਤ 'ਚ, ਟੀਂਡੇ ਬੁੜਿਆਂ ਨੇ ਬੈਠੇ ਨੇ, ਟੀਂਡੇ ਆਪਾਂ ਤੋੜ ਲਿਆਉਂਦੇ ਹੁੰਦੇ ਸੀ ਕਪਾਹਾਂ ਨਾਲੋਂ। ਅੱਜ ਕੱਲ੍ਹ ਟੀਂਡੇ ਚੁਗੀ ਜਾਣੇ, ਕਹਿਣਾ ਮੇਰੇ ਮੂਹਰੇ ਰੱਖ ਦਿਓ ਯਾਰ, ਲਿਆ ਮੈਂ ਕੱਢ ਦਿੰਦਾ। 10-10 ਕਿੱਲੋ ਕਪਾਹ ਚੁੱਕ ਦੇਣੀ ਵਿੱਚੋਂ ਟੀਂਡਿਆਂ ਦੇ। ਛੱਲੀਆਂ ਜਿਹੜੀਆਂ ਆਪਾਂ ਕੁੱਟਦੇ ਹੁੰਦੇ ਸੀ ਅੱਗੇ, ਸੋਟਿਆਂ ਨਾਲ ਕੁੱਟਦੇ ਹੁੰਦੇ ਸੀ, ਜਿਹੜੇ ਨਾਲ ਦਾਣੇ ਰਹਿ ਜਾਣੇ, ਬੁੜਿਆਂ ਨੇ ਬੈਠੇ ਨੇ ਗੁੱਲ ਬਣਾਈ ਜਾਣੇ, ਨਾਲੇ ਉੱਥੋਂ ਦਾਣੇ ਲਾਹ ਦੇਣੇ। ਆਹ ਕੰਮ ਹੁੰਦੇ ਸੀ। ਅਤੇ ਬੁੜੀਆਂ ਨੇ ਚੁੱਲ੍ਹੇ 'ਤੇ ਗੋਹੇ ਦੇ ਨਾਲ ਝੋਕਾ ਲਾ ਕੇ ਤਵੀ ਧਰ ਕੇ ਰੋਟੀਆਂ ਲਾਉਣੀਆਂ, ਵਿੱਚ ਦੋ ਦੋ ਡੰਡੇ ਲਾ ਦੇਣੇ ਲੱਕੜਾਂ ਦੇ, ਖੇਤੋਂ ਲੈ ਆਉਂਦੇ ਹੁੰਦੇ ਸੀ।
ਭਲਾ ਪੰਜ ਬੰਦੇ ਸੱਤ ਬੰਦੇ ਨਾਲ ਬਹਿ ਜਾਣ ਮਾਈ ਦੇ ਰੋਟੀ ਖਾਣ, ਅਤੇ ਤਵੀ 'ਤੇ ਇਕੱਲੀ ਲਾਹੀ ਜਾਂਦੀ ਹੁੰਦੀ ਸੀ। ਜੇ ਥੋੜ੍ਹੇ ਜਿਹੀ ਹੈ ਤਾਂ ਤਵਾ ਧਰਿਆ ਹੁੰਦਾ ਸੀ, ਨਾਲ ਸਾਗ ਹੋਣਾ। ਬਾਲੀਆਂ ਉਹਨਾਂ ਬੁੜੀਆਂ ਦੀਆਂ ਰੀਸਾਂ ਕਿੱਥੇ ਹੋਣ ਵਾਲੀਆਂ, ਬੁੜੀਆਂ ਕਰ ਲੈਣਗੀਆਂ, ਨਹੀਂ ਹੋਣੀਆਂ ਯਾਰ। ਉਹਨਾਂ ਦਾ ਪਿਆਰ, ਉਹਨਾਂ ਦਾ ਪ੍ਰੇਮ ਹੋਣ ਵਾਲੇ ਤਾਂ ਯਾਰ ਬੋਲਦੀਆਂ ਹੀ ਪਤਾ ਨਹੀਂ ਕੀ ਆ ਯਾਰ। ਜਾਂ ਤੁਹਾਨੂੰ ਨਹੀਂ ਪਤਾ ਕਿੰਨਾ ਕੌੜਾ ਬੋਲਣਾ ਯਾਰ। ਉਹਦੇ ਸੱਸ ਮਾਂ ਪਿਓ ਕਿੰਨਾ ਕੁ ਚਿਰ ਹੁੰਦਾ ਯਾਰ, ਉਹ 5-7 ਸਾਲ ਆਪਣੇ ਵਿੱਚ ਰਹਿਣਾ ਹੁੰਦਾ, 10 ਸਾਲ ਰਹਿ ਪੈਣਗੇ ਉਹ ਚਲੇ, ਉਹਨਾਂ ਨੇ ਚਲੇ ਜਾਣਾ, ਮੁੜ ਕੇ ਰੋਣਾ, ਫਿਰ ਫੋਟੋਆਂ ਨੂੰ ਪੂਜਦੇ ਆ ਮਗਰੋਂ। ਪਹਿਲਾਂ ਹੀ ਤਿਆਗ ਕਰ ਲਓ ਯਾਰ, ਆਪਦੇ ਮਾਂ ਪਿਓ ਨੂੰ ਸਾਂਭ ਲਓ, ਉਹਨਾਂ ਦਾ ਪਿਆਰ ਕਰ ਲਓ, ਅਗਾਂਹ ਤੁਹਾਡਾ ਵੀ ਉਨਾ ਹੀ ਹੋਊ ਜਿੰਨਾ ਕਰੋਗੇ। ਉੱਤੇ ਕੁਦਰਤ ਬੈਠੀ, ਉੱਤੇ ਮਹਾਰਾਜ ਬੈਠਾ, ਉਹ ਦਿੰਦਾ, ਕੁਛ ਨਹੀਂ ਗਵਾਇਆ ਹੁੰਦਾ ਨਾਲੇ ਬਜ਼ੁਰਗਾਂ ਨੇ। ਫਿਰ ਵੀ ਆਪਾਂ ਉਹਨਾਂ ਨੂੰ ਸਾਂਭਣੋਂ ਬੇਅਰਥ ਸਮਝ ਲੈਂਦੇ ਵੀ ਇਹ ਐਵੇਂ ਯਾਰ ਸਾਂਭਣ ਮਰੇ ਖਪੇ ਪਰਾਂ, ਇਹ ਕਿਤੇ ਸਾਡੇ ਬਾਤ ਪਿਆ ਇੱਕ ਸਾਂਭਣ ਦੇ ਮਾਰੇ। ਉਹਦੇ ਨਾਲ ਬਹਿ ਕੇ ਗੱਲਾਂ ਕਰੋ ਯਾਰ, ਉਹਦੇ ਨਾਲ ਕੋਲੇ 10 ਮਿੰਟ ਕੁਰਸੀ ਡਾਹੋ ਅਤੇ ਉਹਨੂੰ ਪੁੱਛੋ, ਬਾਪੂ ਤੇਰਾ ਕੋਈ ਦੁਖਦਾ ਤਾਂ ਨਹੀਂ ਕੁਛ, ਤੈਨੂੰ ਦਵਾਈ ਲਿਆ ਕੇ ਦੇਈਏ, ਕੀ ਲੈਣਾ ਦੱਸ, ਪਾਣੀ ਲੈਣਾ, ਦੁੱਧ ਲਿਆ ਕੇ ਦੇਈਏ, ਚਾਹ ਕਰਕੇ ਦੇਈਏ, ਅਤੇ ਦੂਣਾ ਹੋ ਕੇ ਬੈਠੂ ਉਹ। ਤੁਹਾਨੂੰ ਅੱਵਲ ਤਾਂ ਕੋਈ ਨਾ ਪੁੱਤ ਕੁਛ ਨਹੀਂ ਚਾਹੀਦਾ, ਬਸ ਤੂੰ ਇੰਨਾ ਹੀ ਆ, ਬਸ ਤੁਰਿਆ ਫਿਰਦਾ ਹੀ ਦਿਸਦਾ। ਆਏਂ ਸੀ ਪਹਿਲਾਂ ਬਜ਼ੁਰਗਾਂ ਦੇ ਬਾਪੂ ਚਾਚਾ ਤਾਇਆ, ਅਤੇ ਉਹਨੇ ਵੀ ਮਾਂ ਪਹਿਲੇ ਬਜ਼ੁਰਗਾਂ ਨੇ ਜਿੰਨਾ ਚਿਰ ਬੰਦਾ ਘਰੇ ਨਹੀਂ ਨਾ ਆਉਂਦਾ ਸੀ ਸਾਰਿਆਂ 'ਚੋਂ, ਉਨਾ ਚਿਰ ਉਹ ਰੋਟੀ ਨਹੀਂ ਸੀ ਖਾਂਦੇ ਹੁੰਦੇ। ਕਹਿਣਾ ਨਾ ਆਪਣਾ ਫਲਾਨਾ ਨਹੀਂ ਆਇਆ ਬਾਹਰੋਂ ਹਲੇ, ਇੰਨਾ ਪਿਆਰ ਸੀ। ਅਤੇ ਨਾਲੇ ਪੰਜ ਪੰਜ ਛੇ ਛੇ ਹੁੰਦੇ ਸੀ, ਚਾਰ ਚਾਰ ਬੰਦੇ ਤਾਂ ਪੰਜ ਪੰਜ ਆਮ ਸੀ, ਫਿਰ ਵੀ ਕਿੰਨਾ ਪਿਆਰ ਸੀ। ਭਰਾਵਾਂ ਦਾ ਆਪਸ ਵਿੱਚ ਬਹੁਤ ਪਿਆਰ ਸੀ। ਮਿਲਦੇ ਆ ਯਾਰ ਕਿਤੇ ਇਹ ਨਾਲ ਦੇ ਜੰਮੇ ਨਹੀਂ ਮਿਲਣੇ। ਅਤੇ ਪਾਸੇ ਵਾਲਿਆਂ ਦੇ ਤਾਂ ਫੋਕੀਆਂ ਰੋਹ ਰੀਤਾਂ ਹੀ ਹੁੰਦੀਆਂ। ਜੇ ਤੁਸੀਂ ਕਹੋ ਕਿ ਨਹੀਂ ਪਾਸੇ ਵਾਲੇ ਆਪਣਾ ਸਾਰ ਦੇਣਗੇ, ਨਹੀਂ ਨਹੀਂ, ਉਹ ਬਿੰਦ ਹੀ ਹੁੰਦੇ ਆ ਤੁਹਾਡੇ ਨਾਲ, ਖੜ੍ਹਨਾ ਤਾਂ ਆਪਦੇ ਨਹੀਂ ਹੈ। ਸਿਆਣਿਆਂ ਦੀਆਂ ਗੱਲਾਂ ਸੱਚੀਆਂ ਨੇ, ਜੇ ਆਪਦਾ ਮਾਰੂ ਤਾਂ ਛਾਵੇਂ ਸਿੱਟੂ, ਉਹ ਗੱਲ ਹੁੰਦੀ ਆ। ਇਹੋ ਜਿਹੀਆਂ ਗੱਲਾਂ ਸਾਧ ਸੰਗਤ ਮਿਲਣੀਆਂ ਬਹੁਤ ਮੁਸ਼ਕਲ ਆ, ਬਹੁਤ ਮੁਸ਼ਕਲ। ਪੁਰਾਣੇ ਬਾਬਿਆਂ ਦੀਆਂ ਕਿੰਨੇ ਸੱਥ 'ਚ ਬੈਠੇ ਹੁੰਦੇ ਸੀ ਯਾਰ, ਹੁਣ ਕੋਈ ਦੀਂਹਦਾ ਹੀ ਨਹੀਂ। ਮਕਾਨ ਜਾਣਾ ਯਾਰ, ਟਰਾਲੀਆਂ 'ਚ ਕਿੰਨੇ ਬਜ਼ੁਰਗ ਬੈਠੇ ਜਾਂਦੇ, ਖੂੰਡੇ ਖੂੰਡੇ ਦੀਂਹਦੇ ਹੁੰਦੇ ਸੀ। ਪੁਰਾਣੀਆਂ ਬੁੜੀਆਂ ਜਾਣਾ ਯਾਰ, ਉਹਨਾਂ ਨੇ ਟਰਾਲੀ 'ਚ ਪੱਟੀ ਸਿੱਟੀ ਹੋਣੀ, ਵਿੱਚ ਬੈਠੇ ਹੁੰਦੇ ਸੀ। ਤੁਰ ਕੇ ਜਾਣਾ, ਕਹਿਣਾ ਕਿੱਥੋਂ ਇਹ ਬੁੜੀਆਂ, ਮਕਾਨ ਜਾ ਕੇ ਆਈਆਂ। ਕਿਸੇ ਦੇ ਘਰੇ ਜਾਣਾ, ਇਕੱਠੀਆਂ ਹੋ ਕੇ ਜਾਣਾ, ਪੰਜ ਪੰਜ ਛੇ ਛੇ। ਰੀਤ ਹੈਗੀ ਹੁਣ ਵੀ ਥੋੜ੍ਹੀ ਥੋੜ੍ਹੀ, ਪਰ ਹੁਣ ਬੁੜੀਆਂ ਹੈ ਨਹੀਂ ਉਨੀਆਂ। ਅੱਗੇ ਬੁੜੀਆਂ ਹਰੇਕ ਘਰੇ ਦੋ ਦੋ ਤਿੰਨ ਤਿੰਨ ਬੁੜੀਆਂ ਹੁੰਦੀਆਂ ਯਾਰ, ਨੌਹਾਂ, ਸੱਸਾਂ, ਚਾਚੀਆਂ, ਤਾਈਆਂ।
ਕਿੱਥੇ ਯਾਰ, ਸਾਡੇ ਤਾਂ ਆਲੇ ਦੁਆਲੇ ਘਰ ਖਾਲੀ ਪਏ ਆ ਬਾਈ। ਜਵਾਕ ਬਾਹਰ ਨੂੰ ਤੁਰੇ ਜਾਂਦੇ, ਨਾ ਨੂੰਹ ਆ, ਨਾ ਬੱਚਾ, ਨਾ ਪੁੱਤ ਘਰੇ, ਬਜ਼ੁਰਗ ਬੈਠੇ ਆ, ਪਾ ਲਓ ਸਲਾਮੀ ਇਹਨਾਂ ਨੂੰ। ਉਹ ਵੀ ਕੀ ਕਰਨ ਯਾਰ ਵਿਚਾਰੇ, ਬੱਧੇ ਰੁੱਧੇ ਉਹ ਬੈਠੇ ਆ, ਹੋਰ ਕਿਸੇ ਪਾਸੇ ਉਹ ਜਾ ਨਹੀਂ ਸਕਦੇ। ਹੁਣ ਨਾ ਤਾਂ ਪੱਕਾ ਆਸਟ੍ਰੇਲੀਆ 'ਚ ਆ, ਨਾ ਪੱਕੇ ਨਿਊਜ਼ੀਲੈਂਡ ਆ, ਨਾ ਪੱਕੇ ਕੈਨੇਡਾ 'ਚ ਆ, ਮਾਂ ਪਿਓ ਨੂੰ ਸੱਦ ਸਕਦੇ ਆ। ਜਵਾਕ ਉੱਧਰ ਫਸ ਜਾਂਦੇ ਆ, ਬੁੱਢੇ ਇੱਧਰ ਬੈਠੇ ਆ। ਜੇ ਉੱਧਰ ਲੈ ਜਾਂਦੇ ਆ, ਉੱਥੇ ਜੀਅ ਨਹੀਂ ਲੱਗਦਾ। ਭਰਾਵੋ, ਬਜ਼ੁਰਗਾਂ ਦਾ ਜੀਅ ਨਹੀਂ ਲੱਗਦਾ ਕੈਨੇਡਾ ਕਨੂਡਾ 'ਚ, ਲੱਖ ਕਹੀ ਜਾਓ। ਹਾਂ, ਜਿਹਦਾ ਸਾਰਾ ਪਰਿਵਾਰ ਹੈਗਾ ਵਾ ਆਲੇ ਦੁਆਲੇ, ਉੱਥੇ ਉਹਦੀ ਕਦਰ ਆ, ਉੱਥੇ ਉਹਨੂੰ ਸੌਖਾ। ਗੱਲਾਂ ਕਦਰ ਦੀਆਂ ਵੀ ਆ ਨਾ, ਜੇ ਮਾਂ ਪਿਓ ਨੂੰ ਲਿਜਾ ਕੇ ਉੱਥੇ ਬੁਲਾਉਣਾ ਚੰਗੀ ਤਰ੍ਹਾਂ, ਕੋਲੇ ਬਹਿਣਾ, ਖੜ੍ਹਨਾ, ਪੁੱਛਣਾ, ਬਾਪੂ ਡੈਡੀ ਕੀ ਚਾਹੀਦਾ, ਫਿਰ ਤਾਂ ਉਹਦਾ ਜੀਅ ਲੱਗੂ ਯਾਰ। ਨਹੀਂ ਨਹੀਂ ਮਿੱਤਰੋ ਲੱਗਦਾ ਉੱਥੇ ਜੀਅ ਜੂ ਕੋਈ ਨਹੀਂ, ਉਹ ਧਰਤੀ ਹੋਈ ਇਹੋ ਜਿਹੀ ਹੈ ਯਾਰ। ਇੱਥੇ ਤਾਂ ਸੋਨੇ ਵਰਗੀ ਧਰਤੀ ਆ ਯਾਰ, ਜਿੱਥੇ ਪੈਰ ਧਰ ਲਾ ਵਾਹਿਗੁਰੂ ਕਹਿੰਦੀ ਆ। ਕਿਸੇ ਕੋਲੇ ਜਾ ਕੇ ਬਹਿ ਜਾ, ਚਾਹ ਪਾਣੀ ਤੈਨੂੰ ਉਹਦੇ ਹੀ ਆ ਜੂ। ਉਹਦਾ ਪਲਾਏ ਨਹੀਂ ਪੁੱਛਦੇ, ਕੋਈ ਘਰੇ ਲੈ ਆਉਣਾ ਪੈ ਜੂ। ਹਾਂਜੀ, ਜਾਂ ਬਾਹਰ ਵੀ ਬਹੁਤ ਕੁਛ ਗਲਤ ਚੱਲੀ ਜਾਂਦਾ, ਕਿਉਂਕਿ ਉੱਥੇ ਜਿਹੜਾ ਪੈਸਾ ਨਾ, ਮਹਿੰਗਾਈ ਬਹੁਤ ਵੱਧ ਗਈ ਹੁਣ। ਅੱਗੇ ਪਹਿਲੀਆਂ ਦੇ ਵਿੱਚ ਸਰਦਾ ਵੀ ਸੀ, ਹੁਣ ਨਹੀਂ ਸਰਦਾ। ਹੁਣ ਤਾਂ ਹਰੇਕ ਨੂੰ ਕੰਮ ਕਰਨਾ ਪੈਣਾ ਉੱਥੇ, ਤਾਂ ਜਾ ਕੇ ਆਪਦਾ ਟਾਈਮ ਪਾਸ ਹੋਣਾ। ਉਹ ਜਿੰਨੇ ਕੁ ਕਮਾਉਂਦੇ ਓਨੇ ਕੁ ਨਾਲ ਦੀ ਨਾਲ ਉਹ ਲੈ ਲੈਂਦੇ ਆ। ਪਾਣੀਆਂ ਦਾ ਬਿੱਲ ਕੀ, ਟੈਲੀਫੋਨਾਂ, ਸਭ ਕੁਛ ਦਾ ਪਾ ਪੂ ਕੇ ਲੈ ਲੈਣਾ ਉਹਨਾਂ ਨੇ ਵਾਪਸ ਪੈਸੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।